ਸੋ ਮੈਂ ਚੱਲਿਆ ਹੈਗਾ ਚਾਂਦਪੁਰ ਰੁੜਕੀ। ਚਾਂਦਪੁਰ ਰੁੜਕੀ ਜਿਹੜਾ ਕੁਲਦੀਪ ਸਿੰਘ ਚਾਂਦਪੁਰੀ ਸੀਗਾ, ਬਾਰਡਰ ਫਿਲਮ ਦੇ ਅੰਦਰ ਜਿਹੜਾ ਹੀਰੋ ਸੀਗਾ, ਉਹਦੇ ਪਿੰਡ ਚਾਂਦਪੁਰ ਰੁੜਕੀ ਪਿੰਡ ਦੇ ਅੰਦਰ ਬਾਬਾ ਗੁਰਦਿੱਤਾ ਜੀ ਦਾ ਗੁਰਦੁਆਰਾ ਹੈਗਾ ਤੇ ਗੁਰਦੁਆਰਾ ਬਹੁਤ ਮਸ਼ਹੂਰ ਹੈਗਾ ਇਸ ਇਲਾਕੇ ਦੇ ਅੰਦਰ। ਇਸ ਗੁਰਦੁਆਰੇ ਨੂੰ ਮੰਨਣ ਵਾਲੇ ਬਹੁਤ ਸੰਗਤ ਹੈਗੀ ਹੈ। ਔਰ ਕੱਲ ਦੀਵਾਲੀ ਸੀਗੀ ਤੇ ਦੀਵਾਲੀ ਦੇ ਉੱਤੇ ਤਾਂ ਇੱਥੇ ਬਹੁਤ ਜ਼ਿਆਦਾ ਰੌਣਕਾਂ ਸੀਗੀਆਂ। ਇਹ ਹੈਗਾ ਸਾਹਮਣੇ ਚਾਂਦਪੁਰੀ ਦਾ ਬੁੱਤ ਤੇ ਪਿੰਡ ਹੈਗਾ ਚਾਂਦਪੁਰ ਰੁੜਕੀ। ਦੇਖ ਸਕਦੇ ਹੋ ਤੁਸੀਂ ਬ੍ਰਿਗੇਡੀਅਰ ਕੁਲਦੀਪ ਸਿੰਘ ਚਾਂਦਪੁਰੀ ਬਾਈ ਨਵੰਬਰ ਉੱਨੀ ਸੌ ਚਾਲੀ ਤੋਂ ਸਤਾਰਾਂ ਨਵੰਬਰ ਦੋ ਹਜ਼ਾਰ ਅਠਾਰਾਂ ਤੱਕ ਇਹ ਰਹੇ ਇਹਨਾਂ ਦੀ ਜ਼ਿੰਦਗੀ। ਔਰ ਆ ਜਿਹੜਾ ਪੋਜ਼ ਹੈਗਾ ਆ, ਇਹ ਤੁਸੀਂ ਦੇਖ ਸਕਦੇ ਆ, ਇਹ ਉਹੀ ਪੋਜ਼ ਹੈ ਜਿਵੇਂ ਬਾਰਡਰ ਫਿਲਮ ਦੇ ਅੰਦਰ ਸੰਨੀ ਦਿਓਲ ਬਣਾ ਕੇ ਜਦੋਂ ਫੇਸ ਕਰਦਾ ਹੈਗਾ ਪਾਕਿਸਤਾਨ ਦੀਆਂ ਫੌਜਾਂ ਨੂੰ। ਸੋ ਇਹ ਹੈਗਾ ਜੱਦੀ ਪਿੰਡ ਕੁਲਦੀਪ ਸਿੰਘ ਚਾਂਦਪੁਰੀ, ਜਿਨ੍ਹਾਂ ਦੇ ਨਾਂ ਦੇ ਉੱਤੇ ਬਾਰਡਰ ਫਿਲਮ ਬਣੀ ਸੀਗੀ, ਪੰਜਾਬ ਰੈਜੀਮੈਂਟ। ਸੋ ਇਹ ਹੈ ਬ੍ਰਿਗੇਡੀਅਰ ਕੁਲਦੀਪ ਸਿੰਘ ਚਾਂਦਪੁਰੀ, ਪੰਜਾਬ ਰੈਜੀਮੈਂਟ, ਜਿਨ੍ਹਾਂ ਦੇ ਨਾਂ ਤੇ ਬਾਰਡਰ ਫਿਲਮ ਬਣੀ ਸੀ। ਇਹ ਹੈ ਉਹ ਅਸਲੀ ਹੀਰੋ ਕੁਲਦੀਪ ਸਿੰਘ ਚਾਂਦਪੁਰੀ। ਇਹ ਹੈਗਾ ਪਿੰਡ ਚਾਂਦਪੁਰ ਰੁੜਕੀ ਦੇ ਵਿੱਚ। ਪੰਜਾਬ ਸਰਕਾਰ ਲੌਂਗੋਵਾਲ ਜੰਗ ਦੇ ਨਾਇਕ ਬ੍ਰਿਗੇਡੀਅਰ ਕੁਲਦੀਪ ਸਿੰਘ ਚਾਂਦਪੁਰੀ। ਸੋ ਉਦੋਂ ਆਏ ਹੋਣੇ ਭਗਵੰਤ ਮਾਨ ਸਾਹਿਬ ਇੱਥੇ। ਛੋਟੀ ਜਿਹੀ ਪਾਰਕ ਹੈਗੀ ਹੈ ਇੱਥੇ ਪਿੰਡ ਦੇ ਅੰਦਰ। ਔਰ ਇਹ ਹੈ ਚਾਂਦਪੁਰੀ, ਬ੍ਰਿਗੇਡੀਅਰ ਚਾਂਦਪੁਰੀ, ਜਿਨ੍ਹਾਂ ਦਾ ਇਹ ਬੁੱਤ ਬਣਿਆ ਹੋਇਆ ਹੈ। ਸੋ ਇਹ ਹੈਗੇ ਅਸਲੀ ਹੀਰੋ ਪੰਜਾਬ ਰੈਜੀਮੈਂਟ ਦੇ, ਹਿੰਦੁਸਤਾਨ ਦੇ, ਪੰਜਾਬ ਦੇ। ਇੱਦਾਂ ਦਾ ਹੈਗਾ ਆ ਲਾਇਬ੍ਰੇਰੀ ਪਿੰਡ ਚਾਂਦਪੁਰ ਰੁੜਕੀ ਤੇ ਇਹ ਵੀ ਭਗਵੰਤ ਮਾਨ ਜੀ ਨੇ ਇਹਦਾ ਉਦਘਾਟਨ ਕੀਤਾ ਹੋਣਾ ਤੇ ਉੱਥੇ ਉਹਨਾਂ ਦਾ ਨਾਮ ਵੀ ਲਿਖਿਆ ਹੋਇਆ। ਔਰ ਇਸ ਅੰਦਰ ਹਜੇ ਤਾਂ ਲੌਕ ਲੱਗਿਆ ਹੋਇਆ ਤੇ ਇੱਥੇ ਇਹਨਾਂ ਦੀ ਥੋੜ੍ਹੀ ਜਿਹੀ ਲੌਂਗੋਵਾਲ ਜੰਗ ਜਿਹੜੀ ਹੋਈ ਸੀ, ਉਹਦੀ ਥੋੜ੍ਹੀ ਜਿਹੀ ਹਿਸਟਰੀ ਬਾਰੇ ਦੱਸਿਆ ਹੋਣਾ ਹੈ ਇਸ ਜਗ੍ਹਾ ਦੇ ਅੰਦਰ। ਤੇ ਆਹ ਪੋਸਟ ਆਫਿਸ ਹੈਗਾ ਆ ਪਿੰਡ ਚਾਂਦਪੁਰ ਰੁੜਕੀ। ਤੇ ਹੁਣ ਆਪਾਂ ਚੱਲਦੇ ਹੈਗੇ ਆ ਥੋੜ੍ਹਾ ਜਿਹਾ ਪਿੰਡ ਦੇ ਅੰਦਰ ਗੁਰਦੁਆਰਾ ਦੇਖਣ। ਤੁਹਾਨੂੰ ਬਾਬਾ ਗੁਰਦਿੱਤਾ ਜੀ ਦਾ ਗੁਰਦੁਆਰਾ ਵੀ ਥੋੜ੍ਹਾ ਜਿਹਾ ਦਰਸ਼ਨ ਦੇਣਾ। ਤੇ ਚਲੋ ਵੀ ਚੱਲਦੇ ਹਾਂ ਗੁਰਦੁਆਰੇ ਸਾਹਿਬ ਅਸੀਂ। ਇਹ ਹੈਗਾ ਧੰਨ ਬਾਬਾ ਗੁਰਦਿੱਤਾ ਜੀ ਦਾ ਗੁਰਦੁਆਰਾ ਚਾਂਦਪੁਰ ਰੁੜਕੀ ਦੇ ਵਿੱਚ, ਤੇ ਆ ਐਂਟਰੈਂਸ ਹੈਗੀ ਇੱਥੋਂ।
ਘਰ ਦੇ ਘਰ ਤੇ ਲੁਧਿਆਣੇ ਡਿਊਟੀ ਹੈ।
ਇਸ ਇਲਾਕੇ ਦੇ ਅੰਦਰ ਚਾਂਦਪੁਰ ਰੁੜਕੀ ਦੇ ਆਸ-ਪਾਸ ਦੇ ਪਿੰਡਾਂ ਦੇ ਲੋਕਾਂ ਦਾ ਇਹ ਬਹੁਤ ਹੀ ਸ਼ਾਨਦਾਰ ਗੁਰਦੁਆਰਾ ਹੈਗਾ। ਔਰ ਕੱਲ੍ਹ ਆਏ ਸੀਗੇ ਅਸੀਂ ਵੀ ਇੱਥੇ ਮੱਥਾ ਟੇਕਣ ਤੇ ਬਟ ਮੈਂ ਵੀਡੀਓ ਨਹੀਂ ਬਣਾ ਸਕਿਆ ਸੀਗਾ ਸਮਹਾਉ, ਲੇਕਿਨ ਬਹੁਤ ਅੱਛਾ ਇੱਥੇ ਮਾਹੌਲ ਸੀਗਾ। ਸ਼ਾਮ ਦੇ ਟਾਈਮ ਇੱਥੇ ਦੀਵੇ ਦੂਵੇ ਵਗੈਰਾ ਕਾਫੀ ਲੱਗੇ ਹੋਏ ਸੀਗੇ। ਤੇ ਇਸ ਗੁਰਦੁਆਰੇ ਦੀ ਲੋਕੇਸ਼ਨ ਜਿਹੜੀ ਆ ਬਹੁਤ ਜ਼ਬਰਦਸਤ ਹੈਗੀ ਆ, ਕਿਉਂਕਿ ਉੱਥੋਂ ਸਾਹਮਣੇ ਸ਼ਿਵਾਲਿਕ ਹਿਲਸ ਜਿਹੜੀਆਂ ਸਟਾਰਟ ਹੋ ਜਾਂਦੀਆਂ। ਔਰ ਇਹ ਹੁਸ਼ਿਆਰਪੁਰ ਡਿਸਟ੍ਰਿਕਟ ਦੇ ਅੰਦਰ ਆਉਂਦਾ ਹੈਗਾ ਗੁਰਦੁਆਰਾ। ਤੇ ਹੁਣ ਆਪਾਂ ਅੰਦਰ ਚੱਲਦੇ ਹਾਂ। ਸੱਚਖੰਡ ਵੈਸੇ ਨਿਰੰਕਾਰ।
ਇਹ ਹੈਗੇ ਆ ਜੀ ਬਣਾਇਆ ਹੋਇਆ ਜਿਹੜਾ ਕਿ ਬਾਬਾ ਗੁਰਦਿੱਤਾ ਜੀ ਦਾ ਪਿਕਚਰ। ਧੰਨ ਧੰਨ ਬਾਬਾ ਗੁਰਦਿੱਤਾ ਜੀ, ਦੀਨ ਦੁਨੀ ਦਾ ਇੱਕੋ ਜਿਹਾ। ਇੱਥੇ ਲੋਕਾਂ ਦੀਆਂ ਬਹੁਤ ਜ਼ਿਆਦਾ ਮੰਨਤਾਂ ਜਿਹੜੀਆਂ ਕਹਿੰਦੇ ਪੂਰੀਆਂ ਹੁੰਦੀਆਂ ਹੈ ਇਸ ਗੁਰਦੁਆਰੇ ਦੇ ਅੰਦਰ, ਜਿਹੜਾ ਵੀ ਮੱਥਾ ਟੇਕਦਾ ਹੈਗਾ। ਬਹੁਤ ਹੀ ਵੱਡਾ ਗੁਰਦੁਆਰਾ ਹੈਗਾ ਹੈ। ਲੰਗਰ ਹਾਲ ਵੀ ਹੈਗਾ, ਉੱਥੇ ਵੀ ਚੱਲਦੇ ਹਾਂ ਆਪਾਂ ਤੇ ਚਾਹ ਪੀਂਦੇ ਹਾਂ। ਸੋ ਆਪਾਂ ਹੁਣ ਲੰਗਰ ਹਾਲ ਜਾ ਕੇ ਥੋੜ੍ਹਾ ਪ੍ਰਸ਼ਾਦ ਵਗੈਰਾ ਜਾਂ ਚਾਹ ਵਗੈਰਾ ਪੀਂਦੇ ਹਾਂ।
ਬੰਦੇ ਨੂੰ ਇਹ ਹੋ ਗਿਆ ਵੀ ਇਹ ਗੁਰਦੁਆਰਾ ਹੀ ਹੈ, ਜਿੱਦਾਂ ਹੁਣ ਅਸੀਂ ਕਹਿਤਾ ਵੀ ਇਹ ਸਾਡੇ ਡਾਕਟਰ ਹੈ, ਉਹ ਵੀ
ਉੱਧਰ ਦੇਖੋ ਸ਼ਿਵਾਲਿਕ ਹਿਲਸ ਆ ਜਾਂਦੀਆਂ ਉਸ ਪਾਸੇ। ਸੋ ਇਹ ਹੈਗਾ ਆ ਗੁਰਦੁਆਰਾ ਸਾਹਿਬ ਦਾ ਲੰਗਰ ਹਾਲ।
ਉਹ ਕਹਿੰਦੇ ਬੈਠੇ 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 ਸਾਰੇ ਕਹਿੰਦੇ ਲਾਜ ਲਾਜ ਸਾਹਿਬ।
ਕੜੀ ਪਕੌੜਾ, ਕੜੀ ਪਕੌੜਾ, ਦਾਲ ਔਰ ਗੁਰਦੁਆਰੇ ਦੀ ਤਾਂ ਹਮੇਸ਼ਾ ਕੜੀ ਬਹੁਤ ਸਵਾਦ ਹੁੰਦੀ ਹੈ। ਇਹ ਦਾਲ ਹੈ, ਕੜੀ ਪਕੌੜਾ। ਸੋ ਗੁਰਦੁਆਰਾ ਸਾਹਿਬ ਦਾ ਦਰਸ਼ਨ ਹੋ ਗਏ ਔਰ ਲੰਗਰ ਵੀ ਛਕ ਲਿਆ ਤੇ ਹੁਣ ਅਸੀਂ ਚੱਲਦੇ ਹਾਂ। ਮੈਂ ਚੱਲਦਾ ਇੱਥੋਂ। ਹਾਂ।
ਜੋ ਜੋ ਹਨੀ ਸਿੰਘ।
ਸੋ ਜੀ ਧੰਨ ਧੰਨ ਬਾਬਾ ਗੁਰਦਿੱਤਾ ਜੀ ਦਾ ਵਿਸ਼ਾਲ ਨਗਰ ਕੀਰਤਨ ਜਿਹੜਾ ਹੈਗਾ, ਕਹਿੰਦੇ ਜੀ ਤੇਈ ਤਰੀਕ ਤੋਂ ਸ਼ੁਰੂ ਹੋਣ ਜਾ ਰਿਹਾ ਹੈਗਾ ਤੇ ਕੱਲ ਤੋਂ ਸਵੇਰ ਤੋਂ ਅ, ਪੂਰਾ ਅ, ਗੁਰਦੁਆਰਾ ਪ੍ਰਬੰਧਕ ਕਮੇਟੀ, ਗ੍ਰਾਮ ਪੰਚਾਇਤ ਅਤੇ ਸਮੂਹ ਸੰਗਤ ਪਿੰਡ ਚਾਂਦਪੁਰ ਰੁੜਕੀ, ਸ਼ਹੀਦ ਭਗਤ ਸਿੰਘ ਨਗਰ। ਸੋ ਇਹ ਸੀਗਾ ਮੇਰਾ ਗੁਰਦੁਆਰਾ ਸਾਹਿਬ ਦੇ ਦਰਸ਼ਨ ਤੇ ਲੰਗਰ ਛਕਿਆ, ਬਹੁਤ ਵਧੀਆ ਲੱਗਾ।